ਨਮਸਕਾਰ ਦੋਸਤੋ, ਅਸੀਂ ਇੱਕ ਸੰਸਥਾ ਚਲਾ ਰਹੇ ਹਾਂ ਜਿਸ ਦਾ ਨਾਮ ਹੈ Public Against Adulteration Welfare Association। ਇਹ ਸੰਸਥਾ ਰਜਿਸਟਰਡ ਹੈ ਮੋਹਾਲੀ ਦੇ ਵਿੱਚ ਤੇ ਅਸੀਂ ਪੂਰੇ ਇੰਡੀਆ ਦੇ ਵਿੱਚ ਮਿਲਾਵਟ, ਜਿਹੜੀ ਖਾਣੇ ਦੇ ਵਿੱਚ ਮਿਲਾਵਟ ਹੈ, ਉਹਦੇ ਅਗੇਂਸਟ ਅਸੀਂ ਲੜਾਈ ਕਰਦੇ ਹਾਂ। ਤੋ ਅੱਜ ਉਸੇ ਸਿਲਸਿਲੇ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣ ਜਾ ਰਿਹਾ ਕਿ ਮੰਨ ਲਓ ਕੋਈ ਵੀ ਤੁਸੀਂ ਚੀਜ਼ ਖਰੀਦਦੇ ਹੋ, ਖਾਣ ਵਾਲੀ ਚੀਜ਼ ਖਰੀਦਦੇ ਹੋ, ਦੁੱਧ ਖਰੀਦਦੇ ਹੋ, ਦਹੀਂ ਖਰੀਦਦੇ ਹੋ, ਕੁਛ ਵੀ ਚੀਜ਼ ਖਾਣ ਵਾਲੀ ਖਰੀਦਦੇ ਹੋ, ਉਹ ਤੁਹਾਨੂੰ ਲੱਗਦਾ ਵੀ ਮਿਲਾਵਟ ਹੈ ਤੇ ਉਹਦੀ ਸ਼ਿਕਾਇਤ ਕਿੱਦਾਂ ਕੀਤੀ ਜਾਵੇ। ਅੱਜ ਉਸੇ ਸਿਲਸਿਲੇ ਦੇ ਵਿੱਚ ਮੈਂ ਤੁਹਾਨੂੰ ਲੜੀਵਾਰ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਹ ਜਿਹੜੀ ਕੰਪਲੇਂਟ ਹੈ, ਜਿਹੜੀ ਵੀ ਆਪਾਂ ਸ਼ਿਕਾਇਤ ਕਰਨੀ ਹੈ, ਉਹ FSSI ਦੇ ਇੱਕ ਵੈਬਸਾਈਟ ਹੈ, ਉਹਦੇ 'ਤੇ ਕਰਨੀ ਹੈ। ਉਹਦੇ ਲਈ ਆਪਾਂ ਨੂੰ ਡਾਕੂਮੈਂਟ ਚਾਹੀਦੇ ਨੇ ਪਹਿਲਾਂ ਤਿਆਰ ਰੱਖਣ ਲਈ। ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਉਹ ਪਹਿਲਾਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਸਾਰਿਆਂ ਤੋਂ ਪਹਿਲਾਂ ਖਰੀਦ ਬਿੱਲ, ਜਿਹੜੀ ਰਸੀਟ ਹੈ ਤੁਹਾਡੀ, ਉਹਦਾ ਨੰਬਰ ਅਤੇ ਤਰੀਕ। ਫਿਰ ਅਗਰ ਤੁਸੀਂ ਉਹਦੀ ਕੋਈ ਫੋਟੋ ਲਈ ਹੈ, ਕੋਈ ਵੀਡੀਓ ਬਣਾਈ ਹੈ ਉਹ। ਫਿਰ ਉਸ ਤੋਂ ਬਾਅਦ ਦੁਕਾਨ ਦਾ, ਜਿਸ ਦੁਕਾਨ ਤੋਂ ਤੁਸੀਂ ਖਰੀਦਿਆ, ਆਊਟਲੈਟ, ਉਹਦਾ ਨਾਂ ਅਤੇ ਖਾਣੇ ਜਿਹੜੀ ਤੁਸੀਂ ਲਈ ਚੀਜ਼ ਉਹ ਕਿਸ ਕਿਸਮ ਦੀ ਹੈ, ਕੰਪਨੀ ਦਾ ਨਾਂ ਕੀ ਹੈ, ਫਿਰ ਉਹ ਪੈਕਟ ਆ ਜਾਂ ਬਿੱਲ ਹੈ, ਬਿੱਲ ਨੰਬਰ ਆ ਦੱਸੋ। ਫਿਰ ਉਹ FSSAI ਦਾ ਲਾਇਸੈਂਸ, ਦੁਕਾਨ ਦਾ ਪਤਾ, ਜ਼ਿਲ੍ਹਾ, ਉਹਦਾ ਪਿੰਨ ਕੋਡ ਅਤੇ ਸਬ ਜ਼ਿਲ੍ਹਾ ਜਿੱਥੋਂ ਚੀਜ਼ ਤੁਸੀਂ ਖਰੀਦੀ ਹੈ, ਤੁਹਾਡਾ ਨਾਂ, ਮੋਬਾਈਲ ਨੰਬਰ, ਤੁਹਾਡੀ ਈਮੇਲ ID, ਜ਼ਿਲ੍ਹਾ, ਉਪ ਜ਼ਿਲ੍ਹਾ, ਪੂਰਾ ਐਡਰੈਸ। ਸਾਰਿਆਂ ਤੋਂ ਪਹਿਲਾਂ ਤਾਂ ਕੀ ਕਰਨਾ ਤੁਸੀਂ, ਇੱਕ ਉਹਨਾਂ ਦਾ ਵੈਬਸਾਈਟ ਹੈਗਾ, ਉਹ ਖੋਲ੍ਹੋ। ਉਹਦਾ ਨਾਂ ਹੈਗਾ FSSAI.gov.in। Screen ਜਦੋਂ ਖੁੱਲ੍ਹੇਗੀ, ਉਹ 'ਚ ਫੂਡ ਕੰਜ਼ਿਊਮਰਸ ਗ੍ਰੀਵੈਂਸਿਸ, ਉੱਤੇ ਤੁਸੀਂ ਟਿਕ ਕਰੋ ਤੇ ਅੱਗੇ ਆਏਗਾ "Proceed with food related grievance", ਉੱਤੇ ਤੁਸੀਂ ਕਲਿੱਕ ਕਰੋ। ਕੰਜ਼ਿਊਮਰ ਦਾ ਚ ਆਏਗਾ ਰਜਿਸਟ੍ਰੇਸ਼ਨ, ਰਜਿਸਟਰ ਜਾਂ ਲੌਗਇਨ। ਜੇ ਤਾਂ ਤੁਸੀਂ ਪਹਿਲਾਂ ਹੀ ਤੁਹਾਡੀ ਉੱਥੇ ਰਜਿਸਟ੍ਰੇਸ਼ਨ ਹੈਗੀ ਆ, ਲੌਗਇਨ ਕੀਤਾ ਤੁਸੀਂ, ਆਪਣਾ ਅਕਾਊਂਟ ਖੋਲ੍ਹਿਆ ਤਾਂ ਠੀਕ ਹੈ, ਅਦਰਵਾਈਜ਼ ਤੁਹਾਨੂੰ ਆਪਣਾ ਰਜਿਸਟਰ ਕਰਨਾ ਪਏਗਾ, ਜਿਵੇਂ ਸਕਰੀਨ ਦੇ ਵਿੱਚ ਦਿਖਾਇਆ ਗਿਆ। ਰਜਿਸਟਰ ਕਰਨ ਲਈ ਤੁਹਾਨੂੰ ਈਮੇਲ ID ਜਾਂ ਮੋਬਾਈਲ ਨੰਬਰ ਚਾਹੀਦਾ, ਉਹ ਭਰੋ। ਫਿਰ ਉਸ ਤੋਂ ਬਾਅਦ ਕੈਪਚਾ ਭਰੋ। ਕਰਨ ਤੋਂ ਬਾਅਦ ਤੁਹਾਡੇ ਕੋਲ OTP ਜਾਏਗਾ ਤਾਂ OTP ਤੁਸੀਂ ਰੀਫਿਲ ਕਰੋ ਤੇ ਤੁਸੀਂ ਰਜਿਸਟਰ ਹੋ ਜਾਓਗੇ, ਤੁਹਾਨੂੰ ਮੈਸੇਜ ਵੀ ਆ ਜਾਏਗਾ। ਰਜਿਸਟਰ ਹੋਣ ਤੋਂ ਬਾਅਦ ਫਿਰ ਤੁਸੀਂ ਲੌਗਇਨ ਕਰ ਲਓ। ਫਿਰ ਆਪਣਾ ਮੋਬਾਈਲ ਨੰਬਰ ਭਰੋ, ਜੋ ਵੀ ਤੁਹਾਡੀ ਈਮੇਲ ID ਹੈ ਜਾਂ ID ਜਿਹੜੀ ਤੁਸੀਂ ਭਰੀ ਸੀਗੀ, ਉਹਦਾ ਪਾਸਵਰਡ ਭਰੋ ਤੇ ਫਿਰ ਉਸ ਤੋਂ ਬਾਅਦ ਆਪਣਾ ਕੈਪਚਾ ਭਰੋ ਤੇ ਤੁਸੀਂ ਉਹਦੇ 'ਚ ਜਿਹੜਾ ਵੈਬਸਾਈਟ ਦੇ ਵਿੱਚ ਖੁੱਲ੍ਹ ਜਾਏਗਾ। ਤੇ ਖੁੱਲ੍ਹਣ ਤੋਂ ਬਾਅਦ ਕਲਿੱਕ ਕਰੋ ਨਵੀਂ ਕੰਪਲੇਂਟ ਲਿਖਿਆ, register new complaint, select category, ਵੀ ਕਿਸ ਕੈਟਾਗਰੀ ਹੈ। ਉਹ ਕੈਟਾਗਰੀ ਵਿੱਚ ਡ੍ਰੌਪ ਡਾਊਨ ਆਏਗਾ। ਡ੍ਰੌਪ ਡਾਊਨ ਦੇ ਵਿੱਚ ਹੈਗਾ package food, food catering premise, ਕਿੱਥੋਂ ਖਰੀਦੀ ਹੈ ਤੁਸੀਂ, ਔਨਲਾਈਨ ਖਰੀਦੀ ਹੈ ਜਾਂ ਰਿਟੇਲਰ ਦੇ ਕੋਲੋਂ ਖਰੀਦੀ ਹੈ ਜਾਂ ਹੋਰ ਕਿਤੋਂ, ਜੋ ਵੀ ਹੈਗਾ ਉਹ ਤੁਸੀਂ ਭਰੋਗੇ। ਫਿਰ ਉਹ 'ਚ ਜੀ ਆ ਜਾਂਦੀ ਸਬ ਕੈਟਾਗਰੀ, ਮਤਲਬ ਤੁਸੀਂ ਰੈਸਟੋਰੈਂਟ ਚੋਂ ਖਰੀਦਿਆ ਜਾਂ ਤੁਸੀਂ ਕੈਫੇਟੇਰੀਆ ਤੋਂ ਖਰੀਦਿਆ, ਢਾਬੇ ਤੋਂ ਖਰੀਦਿਆ, ਕਲੱਬ ਤੋਂ ਖਰੀਦਿਆ, ਜਿੱਥੋਂ ਵੀ ਤੁਸੀਂ ਖਰੀਦਿਆ ਹੈਗਾ, ਉਹ ਤੁਸੀਂ ਉਹਦੇ 'ਚ ਜਿਹੜਾ ਡ੍ਰੌਪ ਡਾਊਨ ਹੈ ਉਹ ਟਿਕ ਕਰ ਦਿਓ। ਜਿਹੜਾ ਵੀ ਤੁਸੀਂ ਫੋਟੋ ਲਈ ਆ ਜਾਂ ਡਾਕੂਮੈਂਟ ਲਿਆ, ਕੋਈ ਵੀ ਡਾਕੂਮੈਂਟ ਆ ਉਹਦੀ ਸਪੋਰਟ ਦੇ ਵਿੱਚ ਤੁਹਾਡੀ ਕੰਪਲੇਂਟ ਦੇ ਵਿੱਚ, ਉਹ ਤੁਸੀਂ ਨਾਮ ਭਰ ਦਿਓ ਕਿ ਫੋਟੋ ਹੈ ਜਾਂ ਵੀਡੀਓ ਜਾਂ ਕੀ ਹੈ। ਚੂਜ਼ ਫਾਈਲ ਨੰਬਰ, ਜਿਹੜੀ ਤੁਹਾਡਾ ਡਾਕੂਮੈਂਟ ਹੈ ਉਹ ਤੁਹਾਨੂੰ ਆਪਣੇ ਗੈਲਰੀ ਦੇ ਵਿੱਚੋਂ ਚੂਜ਼ ਕਰੋ ਤੇ ਮੁੜ ਕੇ ਉਹਨੂੰ ਅਪਲੋਡ ਕਰੋ। ਅਪਲੋਡ ਜਦੋਂ ਕਰਨ ਤੋਂ ਬਾਅਦ ਤੁਹਾਨੂੰ ਸੱਜੇ ਹੱਥ ਤੁਸੀਂ ਅਗਰ ਦੇਖੋ ਇੱਕ ਟਿਕ ਲੱਗਾ ਹੈਗਾ, ਉਹਦੇ 'ਚ ਲਿਖਿਆ ਹੈਗਾ ਡਾਕੂਮੈਂਟ ਅਪਲੋਡਡ ਸਕਸੈਸਫੁਲੀ, ਗ੍ਰੀਨ ਦੀ ਪੱਟੀ ਹੈਗੀ ਹੈ ਉੱਪਰ ਅਗਰ ਤੁਸੀਂ ਦੇਖੋਗੇ ਤੇ, ਠੀਕ ਹੈ, ਟੌਪ ਦੇ ਉੱਤੇ ਗ੍ਰੀਨ ਦੇ ਵਿੱਚ। ਤੋ ਤੁਹਾਡੇ ਦਾ ਮਤਲਬ ਤੁਹਾਡਾ ਜਿਹੜਾ ਡਾਕੂਮੈਂਟ ਸੀ ਅਪਲੋਡ ਹੋ ਗਿਆ। ਫਿਰ ਜੀ ਤੁਸੀਂ ਆਓ ਆਪਣੇ ਆਊਟਲੈਟ, ਜਿਹੜਾ ਸ਼ਾਪ ਹੈ ਜਿੱਥੋਂ ਲਈ ਹੈ, ਉਹਦਾ ਨਾਮ ਭਰੋ, ਉਹਦਾ ਲਾਇਸੈਂਸ ਨੰਬਰ ਯੈਸ ਔਰ ਨੋ ਲਿਖਿਆ ਹੋਇਆ, ਤੁਸੀਂ ਜੇ ਯੈਸ ਹੈ ਤੇ ਯੈਸ ਭਰ ਦਿਓ, ਨਹੀਂ ਹੈ ਤੇ ਨੋ ਤੇ ਟਿਕ ਕਰ ਦਿਓ। ਫਿਰ ਬਿੱਲ ਨੰਬਰ ਕੀ ਹੈ, ਬਿੱਲ ਨੰਬਰ ਤੁਹਾਡਾ, ਉਹ ਬਿੱਲ ਨੰਬਰ ਭਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਆਊਟਲੈਟ ਦਾ ਐਡਰੈਸ ਪੂਰਾ ਭਰੋ, ਉਹਦਾ ਡਿਸਟ੍ਰਿਕਟ ਭਰੋ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਟੇਟ ਭਰੋ, ਸਬ ਡਿਸਟ੍ਰਿਕਟ ਭਰੋ, ਪਿੰਨ ਕੋਡ ਭਰੋ। ਨੈਕਸਟ ਆ ਗਿਆ ਜੀ ਕਿ ਤੁਹਾਡੀ ਸ਼ਿਕਾਇਤ ਕੀ ਹੈ ਅਸਲ ਦੇ ਵਿੱਚ। ਮਾਲ ਸੜਿਆ, ਜਿਹੜਾ ਚੀਜ਼ ਖਰੀਦੀ ਉਹ ਸੜੀ ਆ, ਜਾਂ ਸਫਾਈ ਉੱਥੇ ਨਹੀਂ ਸੀਗੀ, ਜਾਂ ਉੱਥੇ ਕੀੜੇ ਚੱਲਦੇ ਸੀਗੇ, ਜਾਂ ਜਿਹੜੇ ਕੰਮ ਕਰਨ ਵਾਲੇ ਸੀ ਉਹਨਾਂ ਦੇ ਹੱਥ ਸਾਫ਼ ਨਹੀਂ ਸੀ, ਜਾਂ ਉਹ ਕੱਪੜੇ ਠੀਕ ਨਹੀਂ ਸੀ, ਜੋ ਵੀ ਹੈ ਡ੍ਰੌਪ ਡਾਊਨ ਦੇ ਵਿੱਚ ਹੈਗਾ ਕੰਪਲੇਂਟ ਡਿਸਕ੍ਰਿਪਸ਼ਨ, ਉਹਦੇ ਵਿੱਚ ਪੂਰਾ ਭਰੋ ਕਿ ਤੁਹਾਨੂੰ ਅਸਲ 'ਚ ਕੰਪਲੇਂਟ ਕੀ ਹੈ। ਪੰਜਾਬੀ 'ਚ ਭਰੋ, ਹਿੰਦੀ 'ਚ ਭਰੋ, ਅੰਗਰੇਜ਼ੀ 'ਚ ਭਰੋ, ਜੋ ਵੀ ਤੁਸੀਂ ਕਰ ਸਕੋ ਕਰੋ। ਉਸ ਤੋਂ ਬਾਅਦ ਆ ਗਈ ਤੁਹਾਡੀ ਡਿਟੇਲ ਕੀ ਹੈ, ਤੁਹਾਡਾ ਨਾਂ ਕੀ ਹੈ, ਮੋਬਾਈਲ ਨੰਬਰ ਕੀ ਹੈ, ਸਟੇਟ ਕਿਹੜੇ ਹੈ, ਕਿਹੜੇ ਸਟੇਟ 'ਚੋਂ, ਡਿਸਟ੍ਰਿਕਟ ਕਿਹੜਾ ਹੈਗਾ, ਸਬ ਡਿਸਟ੍ਰਿਕਟ ਕਿਹੜਾ ਹੈਗਾ, ਪਿੰਨ ਕੋਡ ਕਿਹੜਾ, ਇਹ ਤੁਸੀਂ ਭਰ ਕੇ ਤੇ ਉਸ ਤੋਂ ਬਾਅਦ ਤੁਸੀਂ ਸਬਮਿਟ ਕਰ ਦਿਓ। ਥੱਲੇ ਹੈਗਾ ਸਬਮਿਟ। ਜਦੋਂ ਤੁਸੀਂ ਸਬਮਿਟ ਕਰ ਦਿਓਗੇ ਜੀ ਤਾਂ ਤੁਹਾਡਾ ਉਹ ਅਲਾਟ ਕਰਨਗੇ ਟਿਕਟ ਨੰਬਰ। ਉਹ ਟਿਕਟ ਨੰਬਰ ਤੁਸੀਂ ਯਾਦ ਰੱਖਣਾ, ਡੇਟ ਵੀ ਇਹ ਯਾਦ ਰੱਖਣਾ, ਤਾਂ ਕਿ ਜਦੋਂ ਤੁਸੀਂ ਇਹ ਚੈੱਕ ਕਰਨਾ ਹੋਵੇ, ਕੱਲ੍ਹ ਨੂੰ ਤੁਸੀਂ ਚੈੱਕ ਕਰਨਾ ਤੇ ਇਹੀ ਖੋਲ੍ਹ ਕੇ, ਵੈਬਸਾਈਟ ਖੋਲ੍ਹ ਕੇ ਉਹਦਾ ਸਟੇਟਸ ਆਫ ਕੰਪਲੇਂਟ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਤਾਂ ਮੈਂ ਤੁਹਾਨੂੰ ਇਹ ਤਰੀਕਾ ਦੱਸ ਦਿੱਤਾ, ਹੋਰ ਵੀ ਤਰੀਕੇ ਹੈਗੇ ਨੇ, ਜਿਸ ਤਰ੍ਹਾਂ ਸਕਰੀਨ ਤੇ ਤੁਸੀਂ ਦੇਖੋਗੇ WhatsApp number ਤੇ SMS number. WhatsApp number ਹੈਗਾ ਜੀ 9868686868, ਇਹ FSSAI ਦਾ ਨੰਬਰ ਹੈਗਾ। ਤੇ ਜੇ ਟੋਲ ਫ੍ਰੀ ਤੇ ਤੁਸੀਂ ਫੋਨ ਕਰਨਾ ਹੈਗਾ, ਉਹ ਤੁਸੀਂ ਦੇਖੋ 1800112100। ਇੱਥੇ ਤੁਸੀਂ ਵੀ ਆਪਣੀ ਸ਼ਿਕਾਇਤ ਦਰਜ ਕਰ ਸਕਦੇ ਹੋ।
ਦੂਸਰਾ ਇੱਕ ਹੋਰ ਤਰੀਕਾ ਉਹਨਾਂ ਨੇ ਦੱਸਿਆ ਹੈਗਾ, ਜਿਹਦਾ ਮੋਬਾਈਲ ਦੇ ਉੱਤੇ ਉਹਨਾਂ ਨੇ ਇੱਕ ਐਪ ਦਿੱਤੀ ਹੈ, ਜਿਹਦਾ ਨਾਂ ਹੈਗਾ ਫੂਡ ਸੇਫਟੀ ਕਨੈਕਟ ਐਪ। ਇਸ ਤਰ੍ਹਾਂ ਸਕਰੀਨ 'ਚ ਤੁਸੀਂ ਦੇਖੋਗੇ, ਇਹ ਤੁਸੀਂ ਇੱਥੇ ਡਾਊਨਲੋਡ ਕਰ ਲਓਗੇ। ਤਾਂ ਡਾਊਨਲੋਡ ਕਰੋਗੇ, ਇਸੇ ਤਰ੍ਹਾਂ ਜਿੱਦਾਂ ਪ੍ਰੋਸੀਜਰ ਤੁਹਾਨੂੰ ਮੈਂ ਹੁਣ ਦੱਸਿਆ ਹੈਗਾ, ਇਸੇ ਤਰ੍ਹਾਂ ਪ੍ਰੋਸੀਜਰ ਉਹਦੇ 'ਚ ਵੀ ਕਰਨਾ ਪਏਗਾ, ਤੁਹਾਨੂੰ ਰਜਿਸਟਰ ਕਰਨਾ ਪਏਗਾ ਤੇ ਉਹੀ ਪਰਫਾਰਮ ਵਿੱਚ ਸਾਰੀਆਂ ਚੀਜ਼ਾਂ ਤਿਆਰ ਕਰਕੇ ਤੁਸੀਂ ਉਹਦੇ 'ਚ ਆਪਣੇ ਮੋਬਾਈਲ ਤੋਂ ਵੀ ਕੰਪਲੇਂਟ ਕਰ ਸਕਦੇ ਹੋ। ਤੀਸਰਾ ਤਰੀਕਾ ਵੀ ਹੈਗਾ, ਤੁਸੀਂ ਦੇਖੋਗੇ ਲਿੰਕ ਦਿੱਤਾ ਹੈਗਾ। ਇੱਕ ਲਿੰਕ ਦੇ ਉੱਤੇ ਤੁਸੀਂ ਅਗਰ ਜਾਓਗੇ, ਆਪਣੇ ਕੰਪਿਊਟਰ 'ਚ ਪਾਓਗੇ ਜਾਂ ਆਪਣੇ ਮੋਬਾਈਲ 'ਚ ਪਾਓਗੇ, ਤੇ ਤੁਹਾਨੂੰ ਇੱਕ ਲਿਸਟ ਮਿਲ ਜਾਏਗੀ ਫੂਡ ਕਮਿਸ਼ਨਰ ਦੀ, ਕਿਹੜੇ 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 ਸਟੇਟ ਦੇ ਵਿੱਚ, ਕਿਹੜੇ ਡਿਸਟ੍ਰਿਕਟ ਦੇ ਵਿੱਚ ਫੂਡ ਕਮਿਸ਼ਨਰ। ਤੁਸੀਂ ਫੂਡ ਕਮਿਸ਼ਨਰ ਨੂੰ ਵੀ ਉਹਦਾ ਨਾਂ, ਪਤਾ, ਦਫ਼ਤਰ ਦਾ ਪਤਾ, ਫੋਨ ਨੰਬਰ, ਹਰ ਇੱਕ ਚੀਜ਼ ਉਹਦੇ 'ਚ, ਈਮੇਲ ਆਈਡੀ ਸਾਰੀ ਉਹਦੇ ਵਿੱਚ ਹੋਏਗੀ। ਤੁਸੀਂ ਉਹਦੇ ਥਰੂ ਵੀ ਆਪਣੀ ਕੰਪਲੇਂਟ ਕਰ ਸਕਦੇ ਹੋ। ਫਿਰ ਅਗਰ ਸਟੇਟ ਗਵਰਨਮੈਂਟ ਨੂੰ ਕਰਨੀ ਹੈ, ਸਟੇਟ ਜਿਹੜੀ ਹੈਲਥ ਡਿਪਾਰਟਮੈਂਟ ਕੋ ਟੋਲ ਫ੍ਰੀ ਨੰਬਰ ਦਿੱਤਾ ਉਹਨਾਂ ਨੇ, ਸਕਰੀਨ ਤੇ ਅਗਰ ਦੇਖੋ, 1800 180 2087। ਦੂਸਰਾ ਹੈਗਾ 1967, ਤੀਸਰਾ ਹੈਗਾ 14445, ਚੌਥਾ ਹੈਗਾ ਜੀ 1800 180 2405। ਤੋ ਅਗਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੈ ਤੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਕਿ ਆਮ ਜਨਤਾ ਦਾ ਫਾਇਦਾ ਹੋ ਸਕੇ, ਆਪਣੇ ਦੋਸਤਾਂ ਵਿੱਚ, ਆਪਣੇ ਗਰੁੱਪਾਂ ਦੇ ਵਿੱਚ। ਨਾਲ ਨਾਲ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਕਿਉਂਕਿ ਅਸੀਂ ਜਿੰਨੀਆਂ ਵੀ ਵੀਡੀਓ ਇਸੇ ਅਡਲਟ੍ਰੇਸ਼ਨ ਤੇ ਹੀ ਬਣਾਉਂਦੇ ਹਾਂ, ਉਹਦੇ 'ਚ ਤੁਹਾਨੂੰ ਇਹ ਵੀਡੀਓ ਜਿਹੜੀਆਂ ਮਿਲਦੀਆਂ ਰਹਿਣਗੀਆਂ। ਬਹੁਤ ਬਹੁਤ ਧੰਨਵਾਦ। Thank you very much. God bless you.